ਬੇਹੋਸ਼ੀ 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 ਐਕਟੀਵਿਟੀ ਚਲਾਉਂਦੇ ਹੋਏ ਆ ਗਈ ਟੀਚਰ ਨੂੰ ਬੇਹੋਸ਼ੀ ਤੇ ਕੁਝ ਪਲਾਂ ਚ ਨਿਕਲ ਗਈ ਜਾਨ ਹਰ ਕੋਈ ਹੋਇਆ ਹੈਰਾਨ ਕਿ ਆਖਰਕਾਰ ਹੋਇਆ ਤੇ ਕੀ ਹੋਇਆ ਕਿਵੇਂ ਚਲ ਗਈ ਟੀਚਰ ਦੀ ਜਾਨ ਇਹ ਘਟਨਾ ਹੋਈ ਹੈ ਗੁਰਦਾਸਪੁਰ ਦੇ ਵਿੱਚ ਜਦੋਂ ਇੱਕ ਸਕੂਲ ਟੀਚਰ ਐਕਟੀਵਿਟੀ ਚਾਰੇ ਸੀ ਤੇ ਰਾਹ ਦੇ ਵਿੱਚ ਉਹ ਬੇਹੋਸ਼ ਹੋ ਕੇ ਡਿੱਗ ਪਏ ਤੇ ਬੱਸ ਫਿਰ ਕਿਸੀ ਉਹਨਾਂ ਦੀ ਜਾਨ ਚਲੀ ਗਈ ਆਖਰਕਾਰ ਕੀ ਇਹ ਪੂਰਾ ਮਾਮਲਾ ਆਉ ਤੁਹਾਨੂੰ ਦਿਖਾਨਿਆ ਟੈਲੀਕਮ ਪੰਜਾਬੀ ਟੀਵੀ ਦੇ ਲਾਉਪਰੇ ਸਿੰਘ ਖੁਸ਼ੇ ਪੁਰਧ੍ਰਿਪਾ ਦੇਖਦੇ ਜਾ ਰਹੀ ਉਹ ਬੇਟੀ ਸਾਡੀ ਅਸਟੇ ਕੁਰਸਾਪੁਰਾ ਕਾਉਂਰਮੈਂਟ ਆਈਟੀਈ ਦੇ ਸਾਹਮਣੇ ਤੇ ਉਹ ਸਾਡੇ ਕੋਲ ਮਿਲਣ ਵਾਸਤੇ ਗਈ ਦੀ ਕੱਲ ਦੀ ਛੁੱਟੀਆਂ ਇਹਨਾਂ ਬੱਚਿਆਂ ਤੇ ਅੱਜ ਸਵੇਰੇ ਤਕਰੀਬ 7:30 ਵਜੇ ਲਗਭਗ ਉਹ ਘਰੋਂ ਨਿਕਲੀ ਤਿਆਰ ਹੋ ਕੇ ਵੀ ਮੈਂ ਸਕੂਲ ਜਾਣਾ ਮਾਜਲੇ ਸਕੂਲ ਦੀ ਟੀਚਰ ਲੱਗੀ ਠੀਕ ਹੈ ਜੀ ਪਰ ਅਬ ਸਕੂਲ ਇਹ ਉਹ ਘਰੋਂ ਆ ਗਈ ਆ ਤੇ ਕੋਈ ਜਦੋਂ ਪੁੱਲੇ ਜਾ ਕੋ ਪਿੰਡਾਂ ਵਾਲਾ ਕਲੋਨੀ ਪੁੱਲ ਤੋਂ ਮੈਂ ਤੋਂ ਅਗਲੇ ਪਾਸੇ ਉੱਥੇ ਆਣ ਕੇ ਉਹ ਡਿੱਗੀ ਆ ਤੇ ਦਿੱਗੀ ਆ ਤੇ ਸਾਨੂੰ ਲੋਕਾਂ ਨੇ ਦੱਸਿਆ ਅਸੀਂ ਸਮਭਰੀ ਪਾਰਕ ਨਾਲ ਤੇ ਆ ਅਸੀਂ ਆਇਆ ਤੇ ਉਹ ਵੇਖਿਆ ਦੇ ਜਿਹੜੇ ਚੋਕੇ ਦਾ ਹਸਪਤਾਲ ਪਹੁੰਚਾਈ ਤੇ ਮਤਲਬ ਠੀਕ ਉਸ ਮੌਕੇ ਤੇ ਕੋਈ ਉਹਦੀ ਕੋਈ ਮਤਲਬ ਕੋਈ ਰੈਕਸ਼ਨ ਨਹੀਂ ਹੋਇਆ ਕੋਈ ਚੀਜ਼ ਨਹੀਂ ਵਧੀ ਅਚਾਨਕ ਡਿੱਗੀ ਆ ਆਪਣੇ ਪਤਾ ਨਹੀਂ ਕਿਉਂ ਆ ਕੋਈ ਰਿਜ਼ਲਟ ਨਹੀਂ ਕੋਈ ਕੁਝ ਕੋਈ ਪੁੱਛਣ ਲੱਗਿਆ ਕੀ ਆ ਕੀ ਨਹੀਂ ਮਾ ਕੱਖ ਨਹੀਂ ਪਾਲਾ ਤਾਂ ਆਹ ਹੱਦ ਡਾਲਟਨ ਦੇ ਸੇਵੀ ਦੀ ਡੈਥ ਹੋ ਗਈ ਤੇ ਕਿੰਨੇ ਬੱਚੇ ਨੇ ਜਿਆ ਪਹਿਲਾਂ ਇਸ ਦੇ ਘਰ ਵਾਲਾ ਜੀ ਉਹਦੀ ਕ੍ਰੀਮ 2 ਸਾਲ 2 ਸਾਲ ਪਹਿਲਾਂ ਅਫੋਰਚੂਨ ਰਿਟਾਇਰ ਲਣ ਕੇ ਦੁਆਰਾ ਪਤੀ ਹੋਇਆ ਉਹਦੀ ਡੈਥ ਹੋ ਗਈ ਹਾਂਜੀ ਇਹਦੇ ਤਿੰਨ ਬੱਚੇ ਆ ਦੋ ਲੜਕੀਆਂ ਇੱਕ ਲੜਕਾ ਲੜਕੀ ਦੀ ਵੱਡੀ ਕੋਈ 13-14 ਸਾਲ ਦੀ ਹੈ ਛੋਟੀ ਕੋਈ 2-3 ਸਾਲ ਦੀ ਛੋਟੀ ਹੈ ਬੇਟਾ ਬਿਲਕੁਲ ਛੋਟਾ 8 ਸਾਲ ਦਾ ਉਹ ਤਿੰਬੜੀ ਫੈਲਡਰ ਸਕੂਲ 'ਤੇ ਪੜ੍ਹਦੇ ਆ ਤਿੰਨੇ ਬੱਚੇ ਤਿੰਬੜੀ ਪੁਲਿਸ ਨੂੰ ਸੁਚੇਤ ਕਰਤਾ ਜੀ ਪੁਲਿਸ ਨੂੰ ਸੁਚੇਤ ਕਰਤਾ ਪੁਲਿਸ ਆਪਏ ਅਦਾਲਤ ਕਰਕੇ ਤੇ ਹੋਣੇ ਆਪਾਂ ਪੋਸਟਮਨ ਜੀ ਜੋ ਡਾਕਟਰ ਕਰਕੇ ਸਾਨੂੰ ਲਾਹੇਵਾਲੇ ਕਰਨ ਵਾਲੇ ਮੈਂ ਅਨਵੰਦ ਗੁਪਤਾ ਸਿਕਿਆ ਵਿਭਾਗ ਵਿੱਚ ਕੰਮ ਕਰ ਰਿਹਾ ਹਾਂ ਅੱਜ ਅਚਾਨਕ ਹੀ ਮੈਸੇਜ ਵਟਸਐਪ ਤੇ ਮੈਸੇਜ ਰਾਹੀਂ ਪਤਾ ਚੱਲਿਆ ਕਿ ਸਾਡੇ ਡਿਪਾਰਟਮੈਂਟ ਵਿੱਚ ਕੰਮ ਕਰਦੇ ਮੈਡਮ ਬਲਜੀਤ ਕੌਰ ਜੋ ਕਿ ਸਰਕਾਰੀ ਪ੍ਰਾਇਮਰੀ ਸਕੂਲ ਮਚਲੇ ਬਲਾਕ ਡੀਨਨਗਰ 2 ਵਿਖੇ ਅਸੋਸੀਏਟਡ ਜਿਹਾ ਸੇਵਾ ਨਿਭਾ ਰਹੀ ਸੀ ਤੇ ਮੈਸੇਜ ਵਿੱਚ ਆਇਆ ਸੀ ਕਿ ਉਹਨਾਂ ਦੀ ਅਚਾਨਕ ਐਕਸੀਡੈਂਟ ਕਰਕੇ ਡੈਥ ਹੋ ਗਈ ਆ ਤੇ ਅਸੀਂ ਸਕੂਲ ਦੇ ਸਟਾਫ ਵੱਲੋਂ ਜਾਂ ਜਥੇਬੰਦੀ ਵੱਲੋਂ ਅ ਇਥੇ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਆਏ ਆਂ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਉਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਅੱਗੇ ਬੰਦੀ ਕਾਰਵਾਈ ਕੀਤੀ ਜਾਵੇ ਕਿੱਥੇ ਐਕਸੀਡੈਂਟ ਵਾਕੜੀ ਜਗ੍ਹਾ ਲੱਗਣ ਹੋਇਆ ਇਹਨਾਂ ਦਾ ਐਕਸੀਡੈਂਟ ਭੁੱਲੇ ਚੱਕ ਰੋਡ ਤੇ ਹੋਇਆ ਤੇ ਬੁੜੀ ਰੋਡ ਕਿੰਨੇ ਵਜੇ ਦੀ ਘਟਨਾ ਕਰੀ ਇਹ ਸਵੇਰੇ 8:00 ਵਜੇ ਦੇ ਕਰੀਬ ਦੀ ਘਟਨਾ ਹੈ ਮੈਡਮ ਕਿੱਥੇ ਜਾ ਰਹੀ ਸੀ ਵੀਡੀ ਆ ਰਹੀ ਸੀ ਮੈਡਮ ਆਪਣੇ ਘਰ ਤੋਂ ਸਕੂਲ ਡਿਊਟੀ ਤੇ ਆ ਰਹੀ ਸੀ ਇਹ ਕਿੱਥੇ ਰਹਿਣ ਵਾਲੇ ਹੈਗੇ ਨੇ ਤੇ ਕਿੱਥੇ ਜਾ ਰਹੀ ਸੀ ਮੈਡਮ ਸਰਕਾਰੀ ਆਈਟੀਆਈ ਬੇਰਕਾ ਮਿਲਕ ਪਲਾਂਟ ਦੇ ਲਾਗੇ ਦੀ ਰਿਹਾਇਸ਼ ਹੈ ਤੇ ਉਹਨਾਂ ਦੇ ਉਧਰ ਪੇਕੇ ਘਰ ਨੇ ਕਿਹੜੀ ਜਗ੍ਹਾ ਦੇ ਨਵੇਂ ਸ਼ਾਲੇ ਪਰਿਵਾਰ ਵਿੱਚ ਕੌਣ ਕੌਣਾ ਜਾਵਾ ਹੈ ਅਸਲ ਵਿੱਚ ਪਰਿਵਾਰ ਵਿੱਚ ਅੱਜ ਤੋਂ 2.5 ਸਾਲ ਪਹਿਲਾਂ ਇਹਨਾਂ ਦੇ ਪਤੀ ਜੀ ਦੀ ਵੀ ਡੈਥ ਹੋ ਗਈ ਹੈ ਅਚਾਨਕ ਐਕਸੀਡੈਂਟ ਹੋਇਆ ਸੀ ਉਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਤੇ ਪਿੱਛੇ ਇਹਨਾਂ ਦੇ ਦੋ ਬੇਟੀਆਂ ਤੇ ਇੱਕ ਬੇਟਾ ਰਹਿ ਗਿਆ ਹਾਂ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਬੰਦੀ ਕਾਰਵਾਈ ਕੀਤੀ ਜਾਵੇ